ਹਾਂਜੀ ਬਾਈ ਜੀ, ਅੱਜ ਪਹੁੰਚੇ ਸੀ ਬਾਈ ਗੋਪੀ ਕੋਲ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਹਾਲ ਚਾਲ ਵਧੀਆ?
ਐਨ ਵਧੀਆ ਜੀ, ਚੜ੍ਹਦੀ ਕਲਾ ਜੀ।
ਅੱਜ ਆਪਣੇ ਜਿਹੜੇ ਕਿਸਾਨ ਭਰਾ ਉਹਨਾਂ ਲਈ ਕਿਹੜੇ ਕਿਹੜੇ ਟਰੈਕਟਰ ਲੈ ਕੇ ਆਏ ਆ?
ਹੈਗੇ ਵੀਰੇ ਆਪਣੇ ਕੋਲੇ 5-7 ਟਰੈਕਟਰ।
ਠੀਕ ਹੈ ਜੀ, ਵੇਰਵਾ ਦਿਓ ਕਿਹੜੇ ਕਿਹੜੇ ਆਪਣੇ ਕੋਲੇ।
ਆਹ ਸੋਨਾਲੀਕਾ 35 ਦਾ ਖੜਾ ਜੀ, 4 ਮਾਡਲ।
ਅੱਛਾ, 4 ਮਾਡਲ ਮਿੱਤਰੋ, 35 ਆ, DI engine ਦੇ ਵਿੱਚ ਆ।
ਮੂਰਲੇ ਟਾਇਰ ਦਿਖਾਓ ਨਾਲੇ।
ਪਿਛਲੇ ਟਾਇਰਾਂ ਦੀ ਗੱਲ ਕਰੀਏ, ਪਿਛਲੇ ਟਾਇਰ ਹੈਗੇ ਇਹਦੇ ਗੁੱਡੀਅਰ ਦੇ ਟਾਇਰਾਂ ਦੇ ਵਿੱਚ ਆ, 13 6 28 ਦੇ ਟਾਇਰ। ਤੇ ਮਗਰੋਂ ਗੱਲ ਕਰੀਏ, ਡੰਡਾ ਫੱਟੀ ਨਾਲ ਆ, ਡਿਸਟ੍ਰੀਬਿਊਟਰ ਵਾਲੀ ਪਾਈਪ ਦੇਖ ਸਕਦੇ ਆ ਨਾਲ ਲੱਗੀ ਆ। ਤੇ ਬਾਕੀ ਫੱਟੀ ਦੇਖ ਸਕਦੇ ਆ ਮਿੱਤਰੋ, ਫੁੱਲ ਹੈਵੀ ਦੇ ਵਿੱਚ ਆ।
ਹਜੇ ਤੱਕ ਟਰੈਕਟਰ ਤੇ ਜੋੜ ਨਹੀਂ ਖੁੱਲਿਆ।
ਹਾਂਜੀ।
ਆਹ ਦੇਖੋ, ਹਜੇ ਤੱਕ ਵੀ ਟਰੈਕਟਰ ਦੇ ਰੰਗ ਉਵੇਂ ਹੀ ਪਿਆ ਜੋੜਾਂ ਤੇ।
ਹਾਂ, ਜੋੜਾਂ ਦਾ ਰੰਗ ਦੇਖ ਸਕਦੇ ਹੋ ਮਿੱਤਰੋ, ਉਵੇਂ ਜੈਨੂੰ ਚਾਬੀ ਤੱਕ ਨਹੀਂ ਲੱਗੀਗੀ।
ਹਜੇ ਤੱਕ ਕਿਤੋਂ ਵੀ ਟਰੈਕਟਰ ਜੋੜ ਰੰਗ ਕਿਤੋਂ ਵੀ ਨਹੀਂ ਖੁੱਲਿਆ, ਟਰੈਕਟਰ ਪੂਰਾ ਸ਼ੀਲਡ ਪਿਆ। ਮੂਰਲੇ ਟਾਇਰ ਵੇਖ ਲਓ, 60-65 ਪੈਸੇ ਟਾਇਰ ਪਏ ਆ।
ਤੇ ਡਿਮਾਂਡ ਦੇ ਪੱਟੋ ਟਰੈਕਟਰ।
ਇੱਧਰ ਦੀ ਆ ਕੇ ਦਿਖਾਓ ਤੁਸੀਂ,
ਲਓ ਵੀ ਮਿੱਤਰੋ, ਜਮਾ ਇੰਜਨ ਸੁੱਕਾ ਤੇ ਬਾਕੀ ਤਸੱਲੀ ਕਰਕੇ ਆ।
ਤਸੱਲੀ ਕਰਕੇ ਟਰੈਕਟਰ ਲਈ ਆ ਸਕਦਾ ਯਾਰ।
ਬਾਕੀ ਜਿਹੜੀ ਆਪਾਂ ਕਹਿੰਦੇ ਗਿੱਲਾ, ਇਹ ਤਰੇਲ ਪਈ ਆ ਮਿੱਤਰੋ, ਟਰੈਕਟਰ ਖੜੇ ਬਾਹਰ, ਸਾਰੇ ਬਾਹਰਲੇ ਪਾਸੇ ਖੜੇ ਕਰਕੇ ਤਰੇਲ ਪਈ ਆ।
ਬਾਹਰਲੇ ਪਾਸੇ। ਹਾਂਜੀ, ਰੰਗ ਪੇਂਟ ਸਾਰਾ ਰੀਜਨਲ ਆ ਟਰੈਕਟਰ ਜੀ।
ਹਾਂ, ਰੰਗ ਪੇਂਟ ਜਮਾ ਜੈਨੂਅਨ ਰੰਗ ਦੇ ਵਿੱਚ, ਜਿੱਥੋਂ ਰੰਗ ਉੱਡਿਆ ਉੱਥੇ ਰੰਗ, ਕਿਤੇ ਫੁਆਰ ਨਹੀਂ ਵੱਜੀ ਰੰਗ ਦੀ, ਬਾਕੀ ਤੁਸੀਂ ਦੇਖ ਸਕਦੇ ਆ। ਤੇ ਬਾਕੀ ਟਾਇਰਾਂ ਦੀ ਗੱਲ ਕਰੀਏ, ਅਗਲੇ ਟਾਇਰ ਹੈਗੇ 616 ਦੇ ਇਹਦੇ, ਤੇ ਪਿਛਲੇ ਅਗਲੇ ਸੀਐਟ ਦੇ ਆ ਤੇ ਪਿਛਲੇ ਹੈਗੇ ਗੁੱਡੀਅਰ ਦੇ। ਤੇ ਡਿਮਾਂਡ ਦੀ ਗੱਲ ਕਰੀਏ ਬਾਈ ਗੋਪੀ, ਡਿਮਾਂਡ ਕਿੰਨੀ ਹੈ ਇਹਦੀ?
ਇਹਦਾ ਵੀਰੇ ਆਪਾਂ 1.5 ਲੱਖ ਰੁਪਇਆ ਮੁੱਲ ਕਰਦੇ ਆ।
ਅੱਛਾ, 1.5 ਲੱਖ ਰੁਪਈਆ ਡਿਮਾਂਡ ਆ ਮਿੱਤਰੋ। ਤੇ ਕੁੱਲ ਕਿੰਨੇ ਦਾ ਛੱਡ ਦੋਗੇ ਟਰੈਕਟਰ ਆਪਣੇ ਨੂੰ?
ਮਾਨਤਾਨ ਕਰਾਂਗੇ, ਖੁਸ਼ ਕਰਕੇ ਤੋਰਾਂਗੇ ਬੰਦੇ ਨੂੰ ਜਿਹੜਾ ਤੁਹਾਡੀ ਵੀਡੀਓ ਵੇਖ ਕੇ ਆਉਂਦਾ।
ਠੀਕ ਹੈ ਜੀ, ਠੀਕ ਹੈ ਜੀ। ਲਓ ਵੀ ਮਿੱਤਰੋ, ਦੇਖ ਸਕਦੇ ਜਮਾ ਸੁੱਕਾ ਪਿਆ ਟਰੈਕਟਰ। ਤੇ ਬਾਕੀ ਬਾਈ ਗੋਪੀ ਆਪਦਾ ਪਹਿਲਾਂ ਨੰਬਰ ਦੱਸ ਦੇ ਪਹਿਲਾਂ 'ਚ, ਕਿਉਂਕਿ ਕਈ ਕਸਟਮਰ ਨਾ ਆਪਣੇ ਵੀਡੀਓ ਵੇਖਦੇ ਘੱਟ ਆ।
98558 29886 86।
98558 298 86। ਲਓ ਵੀ ਮਿੱਤਰੋ, ਇਹ ਨੰਬਰ ਤੇ ਸੰਪਰਕ ਕਰਕੇ ਤੇ ਕਿਸੇ ਵੀ ਟਰੈਕਟਰ ਬਾਰੇ ਜਾਣਕਾਰੀ ਲੈਣੀ ਹੋਵੇ, 6-7 ਟਰੈਕਟਰ 3-4 ਇੱਧਰ ਖੜੇ ਆ, ਤੇ ਕਿਸੇ ਵੀ ਟਰੈਕਟਰ ਬਾਰੇ ਜਾਣਕਾਰੀ ਲੈਣੀ ਹੋਵੇ ਤੇ ਇਹ ਨੰਬਰ ਤੇ ਸੰਪਰਕ ਕਰਕੇ। ਹਾਂਜੀ ਬਾਈ, ਅੱਗੇ ਟਰੈਕਟਰ 44।
ਅੱਗੇ ਆ ਗਿਆ ਜੀ 44,
ਲਓ ਵੀ ਮਿੱਤਰੋ, 44 ਆ ਗਿਆ, ਪਿੱਛੋਂ ਦੇਖ ਸਕਦੇ ਆ, ਡੰਡਾ ਫੱਟੀ ਨਾਲ ਆ, ਜਿਹੜੇ ਜੈਕਾਂ ਦੇ ਵਿੱਚ ਫੁੱਲ ਜੈਕਾਂ ਤੇ ਬਾਕੀ ਐਡਜਸਟੇਬਲ ਹੁੱਕ ਦੇ ਵਿੱਚ ਆ, ਵਾਹ ਕੇ ਚੈੱਕ ਕਰਕੇ ਲਿਆ ਸਕਦੇ ਆ। ਖਾਸੀਅਤ ਟਰੈਕਟਰ ਦੀ ਇਹ ਆ ਮਾਡਲ ਦੇ ਹਿਸਾਬ ਨਾਲ, ਜਿਹੜੇ ਪਿਛਲੇ ਬੰਨੇ ਇਹਦੇ 6 ਝਰੀਆਂ ਦੇ ਵਿੱਚ ਆ ਟਰੈਕਟਰ, 540 ਚੱਕਰ ਡਬਲ ਕਲੱਚ ਦੇ ਵਿੱਚ ਆ, ਬਹੁਤ ਘੱਟ ਤੇਲ ਖਾਂਦਾ 744 ਜਿਹੜੇ 855 ਨਾਲੋਂ।
ਡਬਲ ਕਲੱਚ ਆ।
ਤੇ ਬਾਕੀ ਦੇਖ ਸਕਦੇ ਆ ਜਮਾਂ ਸੁੱਕਾ ਪਿਆ ਟਰੈਕਟਰ। ਤੇ ਟਾਇਰਾਂ ਦੀ ਗੱਲ ਕਰੀਏ, ਟਾਇਰ ਹੈਗੇ ਪਿਛਲੇ ਸੀਏਟ ਕੰਪਨੀ ਦੇ, ਸੀਏਟ ਕੰਪਨੀ ਦੇ 13 6 28 ਦੇ ਟਾਇਰਾਂ ਦੇ ਵਿੱਚ ਆ। ਤੇ ਬਾਕੀ ਬਾਈ ਤੁਸੀਂ ਆਪ ਦੱਸਿਓ ਕੀ ਕੀ।
ਮੂਰਲੇ ਟਾਇਰ ਵੀਰੇ 90 ਪੈਸੇ ਪੈਸੇ ਟਾਇਰ,
ਲਓ ਵੀ ਮਿੱਤਰੋ, ਦੇਖ ਸਕਦੇ ਆ ਮੂਹਰਲੇ ਟਾਇਰ ਹੈਗੇ 616 ਨੰਬਰ ਤੇ 90 ਪੈਸੇ ਟਾਇਰ ਗੁੱਡੀ ਪਈ ਆ, ਫੁੱਲ ਟਾਇਰਾਂ ਦੀ ਦੇਖ ਸਕਦੇ ਆ। ਤੇ
ਤੇ ਮਗਰਲੇ ਅੱਧੇ ਕੁ ਹੈਗੇ ਆ।
ਮਗਰਲੇ ਅੱਧੇ ਟਾਇਰ ਹੈਗੇ ਆ ਸੀਏਟ ਕੰਪਨੀ ਦੇ ਆ। ਤੇ ਡਿਮਾਂਡ ਦੀ ਗੱਲ ਕਰੀਏ ਬਾਈ, ਡਿਮਾਂਡ ਕਿੰਨੀ ਆ?
ਇਹਦਾ ਹੀ ਆਪਾਂ ਕਰਦੇ ਮੁੱਲ 195।
1,95,000।
ਹਾਂਜੀ, ਤੇ ਮਾਨਤਾਨ ਕਰਾਂਗੇ ਆਪਾਂ।
ਠੀਕ ਆ। ਲਓ ਵੀ ਮਿੱਤਰੋ, ਇਹ ਜਿਹੜਾ ਇਹਦਾ ਇੰਜਨ ਆ, ਇੰਜਨ ਦੀ ਗੱਲ ਕਰੀਏ, ਮਾਰਕੇ ਵਾਲਾ ਇੰਜਨ ਆ, ਜਿਹੜਾ ਕਲਾਸ ਕਰਦੇ ਮਾਰਕੇ ਦੇ ਵਿੱਚ ਆਉਂਦਾ ਸੀ ਆ 2008।
ਉੱਤੋਂ ਦਿਖਾ ਦਿਓ ਜੀ, ਸਾਫ ਐਨ ਐਨ ਟਰੈਕਟਰ ਸਾਂਭਿਆ ਪਿਆ ਜੀ।
ਦੇਖ ਸਕਦੇ ਆ ਜਮਾਂ ਸੁੱਕਾ ਟਰੈਕਟਰ ਆ, ਕੋਈ ਤੋਂ ਨਹੀਂ ਲੀਕ ਸ਼ੀਕ। ਬਾਕੀ ਗੱਲ ਕਰੀਏ ਰੇਡੀਏਟਰ ਦੀ, ਰੀਜਨਲ ਰੇਡੀਏਟਰ ਦੇ ਵਿੱਚ ਆ, ਜਿਹੜਾ ਕਾਪਰ ਦੇ ਵਿੱਚ ਰੇਡੀਏਟਰ ਆਉਂਦਾ, ਨਾਲ ਦਾ ਰੇਡੀਏਟਰ ਆ ਜਮਾਂ, ਜਿੱਥੇ ਨਟਾਂ ਦੇ ਜਗਾਲ ਆ ਜਿੱਥੇ ਉੱਥੇ ਰਸਟ ਉਵੇਂ ਪਈ ਆ, ਕੋਈ ਨਟ ਨਹੀਂ ਖੁੱਲਿਆ ਅਜੇ ਤੱਕ, ਭੱਠੀ ਦਾ ਨਟ ਤੱਕ ਨਹੀਂ ਖੁੱਲਿਆ ਹੈਗਾ।
ਤੇ ਬਾਕੀ ਡਿਮਾਂਡ ਦੀ ਗੱਲ ਕਰੀਏ ਬਾਈ ਗੋਪੀ, ਡਿਮਾਂਡ ਕਿੰਨੀ ਹੈ ਇਹਦੀ?
ਇਹਦਾ ਜੀ 195 ਮੁੱਲ ਆ ਜੀ ਆਪਾਂ ਕਰਦੇ।
1,95,000 ਰੁਪਏ ਡਿਮਾਂਡ। ਲਓ ਮਿੱਤਰੋ, ਬਾਹਰ ਪੰਪ ਵਾਲਾ ਟਰੈਕਟਰ ਆ ਤੇ ਸੈਲਫ ਸਟਾਰਟ ਆ। ਇੰਨੀ ਠੰਡ ਦੇ ਵਿੱਚ ਪਹਿਲੀ ਸੈਲਫ ਟਰੈਕਟਰ ਸਟਾਰਟ ਹੁੰਦਾ। ਤੇ ਬਾਕੀ ਰੰਗ ਪੇਂਟ ਵੱਲੋਂ ਜਮਾਂ ਓਕੇ ਆ, ਵਾਹ ਕੇ ਚੈੱਕ ਕਰਕੇ ਲਿਆ ਸਕਦੇ ਆ। ਹਾਂਜੀ ਬਾਈ ਗੋਪੀ, ਡਿਮਾਂਡ ਦੀ ਗੱਲ ਤਾਂ ਡਿਮਾਂਡ ਤਾਂ ਹੈਗੀ 1,95,000, ਤੇ ਜਿਹੜਾ ਵੀਡੀਓ ਵੇਖ ਕੇ ਉਹਨੂੰ ਕਿੰਨੇ ਦਾ ਛੱਡ ਦੋਗੇ ਟਰੈਕਟਰ?
ਹਾਂਜੀ, ਉਹਨੂੰ ਟਰੈਕਟਰ ਦੇ ਦਾਂਗੇ 1,75,000 ਦਾ ਜੀ।
ਲਓ ਮਿੱਤਰੋ, 1,75,000 ਦਾ ਲੈ ਜਾਓ ਸਵਰਾਜ 744 FE, ਬਾਹਰ ਪੰਪ ਦੇ ਵਿੱਚ ਤੇ 6 ਝਰੀ ਆ ਤੇ FE engine ਦੇ ਵਿੱਚ ਆ। ਤੇ ਅੱਗੇ ਬਾਈ ਗੋਪੀ ਕਿਹੜਾ ਟਰੈਕਟਰ ਆ?
ਆ ਜੀ ਫੋਰਡ ਆ ਜੀ।
ਲਓ ਮਿੱਤਰੋ, ਅੱਗੇ ਹੈਗਾ ਫੋਰਡ। ਇਹ ਬਾਈਆਂ ਹੁਣਾਂ ਨੇ ਮਾਡਲ ਹੈਗਾ 99 ਕਿੰਨਾ ਵਾ, 99 90 ਕਿ ਉਦੋਂ ਪੁਰਾਣਾ?
ਇਹ 80 ਕੁ ਹੋਊਗਾ ਜੀ।
ਅੱਛਾ, 80 ਦੇ ਦਹਾਕੇ ਦਾ ਟਰੈਕਟਰ ਆ।
ਮਗਰਾੜ ਨਵੇਂ ਆ ਇਹਦੇ।
ਮਡਗਾਰਡ ਜਮਾਂ ਨਵੇਂ ਆ, ਸੈਲਫ ਸਟਾਰਟ ਆ।
ਸੈਲਫ ਸਟਾਰਟ ਆ।
ਬਾਕੀ ਤੁਸੀਂ ਦੇਖ ਸਕਦੇ ਆ।
ਇੰਜਨ ਉਂਜਨ ਬਹੁਤ ਵਧੀਆ ਪਿਆ ਵੀਰੇ ਇਹਦਾ।
ਅੱਛਾ ਜੀ, ਲਓ ਮਿੱਤਰੋ ਦੇਖ ਸਕਦੇ ਘਰ ਜਮਾਂ ਇੰਜਨ ਪਿਆ ਵਾ, ਕੋਈ ਭਰਾ ਨੇ ਵਾਹ ਕੇ ਲੈ ਕੇ ਜਾਣਾ, ਵਾਹ ਕੇ ਚੈੱਕ ਕਰਕੇ ਲਿਆ ਸਕਦਾ।
ਇੰਜਨ ਸੁੱਕਾ ਪਿਆ ਇੰਜਨ। ਕਹਿੰਦੇ ਵੀਰ ਨੇ, ਕਹਿੰਦੇ ਕਬੂਤਰ ਵਾਲੇ ਨੇ ਤਿਆਰ ਤੂਰ ਕਰਾਉਣਾ, ਮੰਨ ਲਓ ਬਾਜੀ ਵਾਲੇ ਨੇ, ਕੌਡੀ ਵਾਲੇ ਨੇ।
ਹਾਂ, ਤਿਆਰ ਤਿਉਰ ਬਾਜੀ ਬੂਜੀ ਵਾਲੇ, ਕੌਡੀ ਵਾਲੇ ਨੇ। ਹਾਂ,
ਟਰੈਕਟਰ ਲੀਕ ਹੈ ਨਹੀਂ ਕਿਤੋਂ ਵੀ, ਠੀਕ ਹੈ ਕਿ ਨਹੀਂ?
ਠੀਕ ਹੈ ਜੀ,
ਤਿਆਰ ਕਰਾਉਣ ਨੂੰ ਵੀ ਲਿਆ ਸਕਦਾ ਬੰਦਾ ਇਹਨੂੰ, ਠੀਕ ਹੈ ਕਿ ਨਹੀਂ?
ਠੀਕ ਹੈ ਜੀ। ਇਹਦੀ ਡਿਮਾਂਡ ਦੀ ਗੱਲ ਕਰੀਏ ਕਿੰਨੀ ਹੈ ਜੀ?
ਇਹ ਆਪਾਂ ਯਾਰ ਹਾਂ ਨਾ ਹੀ 80,000 ਦਾ ਦੇ ਦਾਂਗੇ।
ਲਓ ਮਿੱਤਰੋ, 80,000 ਦਾ ਲੈ ਜਾਓ ਫੋਰਡ। ਤੇ ਕਾਪੀ ਹੈਗੀ ਇਹਦੀ?
ਟਾਇਰ ਟੂਰ ਚੰਗੇ ਪਏ ਆ। ਕਾਪੀ ਹੈਗੀ ਆ ਵੀਰੇ, ਹੈਗੀ।
ਕਾਪੀ ਮਿੱਤਰੋ ਵਰਕਿਆਂ ਵਾਲੀ ਆ, ਟਾਇਰ ਟੂਰ ਵੀ ਹੈਗੇ ਆ, ਮੂੰਹ ਮੱਥਾ ਵਧੀਆ ਲੱਗਦਾ ਵਾ।
ਮਗਰਾੜ ਜਮਾਂ ਨਵੇਂ ਪਏ ਆ ਇਹਦੇ।
ਤੇ ਟਰੈਕਟਰ ਦੀ ਗੱਲ ਕਰੀਏ, ਵਾਹ ਕੇ ਚੈੱਕ ਕਰਕੇ ਲਿਆ ਸਕਦੇ। ਡੰਡਾ ਫੱਟੀ ਮਿਲੂ ਨਾਲ ਇਹਦੇ?
ਫੱਟੀ ਦੇ ਦਿਆਂਗੇ ਜਾਂ ਇਹਦੀ
ਲਓ ਮਿੱਤਰੋ, ਜਾਂ ਡੰਡਾ ਲੈ ਲਓ ਜਾਂ ਫੱਟੀ ਲੈ, ਦੋਵਾਂ ਚ ਇੱਕ ਚੀਜ਼ ਮਿਲ ਜੂਗੀ।
ਇੱਕ ਚੀਜ਼ ਮਿਲ ਜੂਗੀ।
ਬਾਕੀ ਤੁਸੀਂ ਦੇਖ ਸਕਦੇ ਆ ਰੰਗ ਪੇਂਟ ਦਾ ਇਹ ਵੀ ਜਮਾਂ ਜੈਨੂਅਨ ਦੇ ਵਿੱਚ ਆ। ਜੇ ਕਈ ਭਰਾ ਜਿਵੇਂ 36 ਦੀ ਦੇ ਸ਼ੋਅ ਲਾਉਂਦੇ ਆ ਤੇ ਉਹਦੇ ਲਈ ਜੇ ਜੋ ਵੀ ਚੀਜ਼ ਚਾਹੀਦੀ ਹੋਏ ਮਿੱਤਰੋ, ਇਹ ਆਪਣਾ ਟਰੈਕਟਰ ਬਾਰੇ ਜਾਣਕਾਰੀ, ਕੋਈ ਵੀ ਜਾਣਕਾਰੀ ਲੈਣੀ ਹੋਏ, ਬਾਈ ਗੋਪੀ ਨੂੰ ਕਾਲ ਕਰਕੇ ਟਰੈਕਟਰ ਬਾਰੇ ਜਾਣਕਾਰੀ ਲੈ ਸਕਦੇ ਆ। ਤੇ ਜੇ ਕਿਸੇ ਭਰਾ ਨੇ ਖਰੀਦਣਾ ਹੋਵੇ ਤੇ ਕਾਪਰ ਦੇ ਵਿੱਚ ਰੇਡੀਏਟਰ ਆ ਜੋ ਵੀ ਇਹਦਾ ਵਾ। ਤੇ ਅੱਗੇ ਬਾਈ ਗੋਪੀ ਕਿਹੜਾ ਟਰੈਕਟਰ?
ਸੋਨਾਲੀਕਾ 35 ਦਾ ਜੀ।
ਲਓ ਮਿੱਤਰੋ, ਅੱਗੇ ਆ ਗਿਆ ਸੋਨਾਲੀਕਾ 35 DI। DI ਦੀ ਗੱਲ ਕਰੀਏ, 7 ਮਾਡਲ ਆ, ਸਾਈਡ ਗੇਅਰ ਦੇ ਵਿੱਚ ਤੇ ਡਬਲ ਕਲੱਚ ਆ।
7 ਮਾਡਲ ਆ ਜੀ। ਸਾਈਡ ਗੇਅਰ ਆ। ਹਾਂਜੀ, ਡਬਲ ਕਲੱਚ ਆ ਜੀ।
ਤੇ ਪਲੇਟਫਾਰਮ ਵੇਖ ਸਕਦੇ ਆ, ਪੂਰਾ ਖੁੱਲਾ ਪਲੇਟਫਾਰਮ ਦੇ ਵਿੱਚ ਆ, ਜਿਹੜੀਆਂ ਬ੍ਰੇਕਾਂ ਹੁੰਦੀਆਂ ਡਿਸਕ ਬ੍ਰੇਕਾਂ ਦੇ ਨਾਲ। ਤੇ ਬਾਕੀ ਪੈਡਲਾਂ ਦੀ ਗੱਲ ਕਰੀਏ, ਉੱਚੇ ਪੈਡਲਾਂ ਦਾ ਟਰੈਕਟਰ ਆ ਤੇ
ਬਹੁਤ ਵਧੀਆ ਟਰੈਕਟਰ ਆ ਯਾਰ, ਚਲਾਈ ਚਲੂਈ ਚ ਬਹੁਤ ਵਧੀਆ ਟਰੈਕਟਰ ਆ।
ਇੰਟਰਨੈਸ਼ਨਲ DI 35 DI ਦੇ ਵਿੱਚ ਆ। ਤੇਲ ਬਹੁਤ ਘੱਟ ਖਾਂਦੇ ਆ ਟਰੈਕਟਰ ਇਹ DI ਜਿਹੜੇ ਸੋਨਾਲੀਕਾ ਦੇ ਆਉਂਦੇ, ਜ਼ੋਰ ਫੁੱਲ ਮਾਰਦੇ ਆ। ਤੇ ਬਾਕੀ ਬਿਨਾਂ ਪਾਵਰ ਸਟੀਅਰਿੰਗ ਤੋਂ ਬਾਕੀ ਦੇਖ ਸਕਦੇ ਆ। ਤੇ ਲਓ ਮਿੱਤਰੋ, ਜਮਾਂ ਜੈਨੂਅਨ ਪਿਆ ਜਮਾਂ ਟਰੈਕਟਰ, ਰੇਡੀਏਟਰ ਕਾਪਰ ਦਾ ਰੇਡੀਏਟਰ ਨਾਲ ਦਾ ਰੇਡੀਏਟਰ ਆ।
ਵਿੱਚੋਂ ਦਿਖਾਓ ਟਰੈਕਟਰ ਤੁਸੀਂ।
ਬਾਕੀ ਤੁਸੀਂ ਦੇਖ ਸਕਦੇ ਆ ਰੰਗ ਪੇਂਟ ਦਾ ਜਮਾਂ ਓਕੇ ਆ, 3 ਸਿਲੰਡਰ ਇੰਜਨ ਆ। ਤੇ ਇਹਦੀ ਡਿਮਾਂਡ ਦੀ ਗੱਲ ਕਰੀਏ, ਹਾਂ ਟਾਇਰ ਤਾਂ ਵੇਖ, ਟਾਇਰਾਂ ਦੀ ਕੰਡੀਸ਼ਨ ਫੁੱਲ ਪਈ ਹੈ ਜੀ।
ਬਾਕੀ ਟਾਇਰ ਬਹੁਤ ਪਏ ਟਰੈਕਟਰ ਦੇ। ਹਾਂਜੀ,
ਤੇ ਟਾਇਰ ਡਿਮਾਂਡ ਦੀ ਗੱਲ ਕਰੀਏ ਕਿੰਨੀ ਡਿਮਾਂਡ ਹੈ ਜੀ?
ਇਹਦਾ ਹੀ 195 ਮੁੱਲ ਆ ਜੀ।
ਲਓ ਮਿੱਤਰੋ, 1,95,000 ਦਾ ਲੈ ਜਾਓ ਸੋਨਾਲੀਕਾ 35 DI। ਤੇ ਬਾਕੀ ਤੁਸੀਂ ਦੇਖ ਸਕਦੇ ਸਾਈਡ ਗੇਅਰ ਦੇ ਨਾਲ ਆ ਟਰੈਕਟਰ। ਤੇ 6 ਝਰੀਆ ਪੀਟੀਓ ਦੇ ਵਿੱਚ, ਜਾਂ ਡੰਡਾ ਜਾਂ ਫੱਟੀ ਦੋਵਾਂ ਚੋਂ ਇੱਕ ਚੀਜ਼ ਜੋ ਮਰਜ਼ੀ ਲੈ ਜਾਓ। Self start, ਨਵੀਂ ਬੈਟਰੀ, ਜਮਾਂ ਨਵੀਂ ਬੈਟਰੀ ਮਿੱਤਰੋ, ਬੈਟਰੀ ਤੱਕ ਤੁਹਾਨੂੰ ਦਿਖਾ ਦਿੰਦੇ ਆ, ਪਾਵਰ ਜ਼ੋਨ ਦੀ ਬੈਟਰੀ ਆ।
self start ਆ ਜੀ, ਬੈਟਰੀ ਜਮਾਂ ਨਵੀਂ ਮਿਲੂਗੀ।
ਤੇ ਲਓ ਮਿੱਤਰੋ, ਦੇਖ ਸਕਦੇ ਆ ਜਮਾਂ ਨਵੀਂ ਬੈਟਰੀ ਪਾਵਰ ਜ਼ੋਨ ਦੀ, ਸੈਲਫ ਸਟਾਰਟ ਆ। ਬੈਟਰੀਆਂ ਸਾਰੇ ਟਰੈਕਟਰਾਂ ਜਿੰਨੇ ਵੀ ਦਿਖਾਵਾਂਗੇ ਤੁਹਾਨੂੰ, ਇਹਨਾਂ A to Z ਨਵੀਂ ਹੋਊ। ਜੇ ਕਿਸੇ ਭਰਾ ਨੂੰ ਸ਼ੰਕਾ ਹੋਵੇ, ਕਿਸੇ ਵੀ ਟਰੈਕਟਰ ਤੋਂ ਬੈਟਰੀ ਲਾਹ ਕੇ ਆਪਦੇ ਟਰੈਕਟਰ ਤੇ ਰੱਖ ਸਕਦਾ ਜਿਹੜਾ ਟਰੈਕਟਰ ਖਰੀਦੂਗਾ। ਤੇ ਅੱਗੇ ਗੱਲ ਕਰੀਏ ਬਾਈ, ਡਿਮਾਂਡ ਦਾ ਇਹਦੀ 2 ਲੱਖ ਦੇ ਨੇੜੇ ਆ ਡਿਮਾਂਡ, ਤੇ ਕਿੰਨੇ ਦਾ ਛੱਡ ਦੋਗੇ?
ਅੱਗੇ ਵੀਰੇ ਆ ਗਿਆ 60। ਇਹਦਾ 195 ਮੁੱਲ ਆ ਵੱਡੇ ਬਾਈ।
1,95,000 ਰੁਪਏ ਡਿਮਾਂਡ ਆ ਮਿੱਤਰੋ।
ਹਾਂਜੀ।
ਤੇ ਕਿੰਨੇ ਦਾ ਛੱਡ ਦੋਗੇ?
ਇਹਦੀ ਹਾਂ ਨਾ ਹੀ ਆਪਾਂ 180 ਦੀ।
ਲਓ ਮਿੱਤਰੋ, 1,80,000 ਦਾ ਲੈ ਜਾਓ ਸੋਨਾਲੀਕਾ DI 35, ਇਹਦੀ ਤੇਲ ਖਰਚਾ ਬਹੁਤ ਘੱਟ ਆ।
ਹਾਂਜੀ।
ਅੱਗੇ ਗੱਲ ਕਰੀਏ ਫਾਰਮ ਟਰੈਕ 60 ਦੀ।
ਅੱਗੇ ਆ ਗਈ ਫਾਰਮ ਟਰੱਕ 60, ਇਹ 2002 ਮਾਡਲ ਆ ਜੀ।
ਅੱਛਾ, 2002 ਮਾਡਲ ਆ, ਨਵੇਂ ਟਾਇਰ ਮਿੱਤਰੋ, ਦੇਖ ਸਕਦੇ ਟਾਇਰਾਂ ਦੀ ਕੰਡੀਸ਼ਨ।
ਨਵੇਂ ਟਾਇਰ ਆ ਜੀ।
ਅਗਲੇ ਟਾਇਰ ਹੈਗੇ ਇਹਦੇ 616 ਨੰਬਰ, ਤੇ ਪਿਛਲੇ ਟਾਇਰਾਂ ਦੀ ਗੱਲ ਕਰੀਏ ਮਿੱਤਰੋ 95 ਪੈਸੇ ਪਏ ਐ MRF ਦੇ, ਪੱਕੇ ਟਾਇਰ ਆ, 13 6 28 ਦੇ ਟਾਇਰਾਂ ਦੇ ਵਿੱਚ ਆ।
MRF ਦੇ।
ਬਾਕੀ ਤੁਸੀਂ ਦੇਖ ਸਕਦੇ ਮਡਗਾੜਾਂ ਦੇ ਰੰਗ, ਰੰਗ ਪੇਂਟ ਵੱਲੋਂ ਜਮਾਂ ਜੈਨੂਅਨ ਆ, ਜੋ ਸਟਿੱਕਰ ਸਟੁੱਕਰ ਸਭ ਕੁਝ ਨਾਲ ਆ। ਦੇਖ ਸਕਦੇ ਜਮਾਂ ਸੁੱਕਾ ਪਿਆ ਟਰੈਕਟਰ। ਮਾੜੀ ਮੋਟੀ ਰਸਟ ਆ, ਇਹ ਸਿਰਫ ਬਾਹਰ ਖੜਨ ਕਰਕੇ ਆ, ਕੋਈ ਤਰੇਲ ਪੈਣ ਕਰਕੇ ਹੋ ਜਾਂਦੀ ਮਾੜੀ ਮੋਟੀ। ਤੇ ਰੰਗ ਪੇਂਟ ਵੱਲੋਂ ਜਮਾਂ ਜੈਨੂਅਨ ਆ, ਇੰਜਨ ਗੇਅਰ ਦਾ ਵੀ ਜਮਾਂ ਓਕੇ ਆ। ਬਾਕੀ ਤੁਸੀਂ ਰੰਗ ਦੇਖ ਸਕਦੇ ਹੋ, ਜਮਾਂ ਨੀਟ ਐਂਡ ਕਲੀਨ, ਮੂੰਹ ਦਿਖਦਾ ਰੰਗ ਦੇ ਵਿੱਚ। ਬਾਈ ਡਿਮਾਂਡ ਕਿੰਨੀ ਹੈ ਇਹਦੀ?
ਇਹਦੀ ਡਿਮਾਂਡ ਹੈਗੀ 2,05,000 ਜੀ।
ਲਓ ਮਿੱਤਰੋ, 2,05,000 ਦਾ ਟਰੈਕਟਰ ਆ, ਸਿਰਫ ਡਿਮਾਂਡ ਆ 2 ਲੱਖ। ਕਿੰਨੇ ਦਾ ਛੱਡ ਦੋਗੇ ਬਾਈ ਵਧੀਆ?
ਇਹ ਆਪਾਂ ਇੱਕ ਹਾਂ ਨਾ ਹੀ ਵੀਰੇ 195 ਦਾ ਕਰਾਂਗੇ।
ਲਓ ਮਿੱਤਰੋ, 1,95,000 ਦਾ ਟਰੈਕਟਰ ਲੈ ਜਾਓ ਫਾਰਮ ਟਰੈਕ 60। ਤੇ ਬੈਟਰੀ ਦੀ ਗੱਲ ਕਰੀਏ, ਬੈਟਰੀ ਜਮਾਂ ਨਵੀਂ ਇਹਦੀ, ਪਾਵਰ ਜ਼ੋਨ ਦੀ ਬੈਟਰੀ ਆ। ਬਾਕੀ ਦੇਖ ਸਕਦੇ ਪਾਵਰ ਜ਼ੋਨ ਦੀ ਬੈਟਰੀ ਆ, ਤੇ ਜੋ ਵੀ ਸਾਰਾ ਸਮਾਨ ਆ ਜੋ ਕੰਪਨੀ ਵੱਲੋਂ ਸਾਰਾ ਕੁਝ ਨਾਲ ਫਿਟਡ ਆ, ਕੋਈ ਵੀ ਚੀਜ਼ ਨਹੀਂ ਖੁੱਲੀ।
ਜਮਾਂ ਨਵੀਂ ਬੈਟਰੀ।
ਇੱਥੋਂ ਤੱਕ ਕਿ ਹੁੱਕ ਵੀ ਦਿਖਾ ਦਿੰਦੇ, ਪਿਛਲੇ ਬੰਨੇ ਡੰਡਾ ਪੱਟੀ ਨਾਲ ਆ ਇਹਦੇ ਟਰੈਕਟਰ ਦੇ। ਬਾਕੀ ਦੇਖ ਸਕਦੇ ਬੰਪਰ ਲੱਗਾ, ਸੰਗਲੀਆਂ ਵਾਲਾ ਬੰਪਰ ਲੱਗਾ ਅਗਲੇ ਬੰਨੇ। ਤੇ ਨੰਬਰ ਦੀ ਗੱਲ ਕਰੀਏ, PB 41 number ਆ ਮਿੱਤਰੋ, ਪੰਜਾਬ ਨੰਬਰ ਦੇ ਵਿੱਚ।
ਪੰਜਾਬ ਨੰਬਰ।
ਜਿੰਨੇ ਵੀ ਟਰੈਕਟਰ ਸਾਰੇ ਪੰਜਾਬ ਨੰਬਰ ਦੇ ਵਿੱਚ ਆ। ਬਾਕੀ ਦੇਖ ਸਕਦੇ ਹੁੱਕ ਕਿੰਨੇ ਹੈਵੀ ਦੇ ਵਿੱਚ ਆ, ਤੇ ਨਾਲ ਜੈਕ ਲੱਗੇ ਹੋਏ ਜਿਹੜੇ ਸੰਗਲਾਂ ਦੀ ਥਾਂ ਤੇ। ਤੇ ਬਾਕੀ ਤੁਸੀਂ ਰੰਗ ਪੇਂਟ ਵੱਲੋਂ ਜਮਾਂ ਦੇਖ ਸਕਦੇ ਹੋ, ਜਮਾਂ ਜੈਨੂਅਨ ਦੇ ਵਿੱਚ ਆ। ਡਿਸਟ੍ਰੀਬਿਊਟਰ ਪਾਈਪ ਨਾਲ ਲੱਗੀ ਹੋਈ ਆ ਤੇ ਡੰਡਾ ਫੱਟੀ ਨਾਲ ਆ। ਤੇ ਅੱਗੇ ਬਾਈ ਜੀ ਗੱਲ ਕਰੀਏ ਕਿ ਟਰੈਕਟਰ ਕਿਹੜਾ ਆਪਣੇ ਕੋਲ?
3610 ਆ ਗਈ।
ਲਓ ਮਿੱਤਰੋ, ਜਿਹਨਾਂ ਟਰੈਕਟਰਾਂ ਦੀ ਬਹੁਤ ਡਿਮਾਂਡ ਸੀ, ਕਮੈਂਟ ਡਿਮਾਂਡ ਸੀ ਆ ਰਹੀ ਸੀ, ਤੇ ਇਹ ਆ ਗਿਆ 3610।
ਹਾਂਜੀ।
3610 ਆ ਗਿਆ ਫੋਰਡ ਵਾਲਿਆਂ ਦੇ। ਤੇ ਬਾਕੀ ਰੰਗ ਪੇਂਟ ਦੇ ਲੋ ਜਮਾਂ ਜੈਨੂਅਨ ਰੀਜਨਲ ਰੰਗ ਦੇ ਵਿੱਚ ਆ।
ਰੀਨਲ ਆਈ ਜਮਾਂ। ਟਾਇਰ ਬਹੁਤ ਪਏ ਆ ਮਗਰ ਬੈਕ ਸਾਈਡ ਟਾਇਰ।
ਲਓ ਮਿੱਤਰੋ, ਬੈਕ ਸਾਈਡ ਟਾਇਰ ਦੇਖ ਸਕਦੇ ਆ, ਇਹ ਵੀ 13 6 28 ਦੇ ਟਾਇਰਾਂ ਦੇ ਵਿੱਚ ਆ, ਅਪੋਲੋ ਕੰਪਨੀ ਦੇ।
80 ਤੋਂ 85 ਪੈਸੇ ਟਾਇਰ ਪਏ ਆ ਜੀ।
80 ਤੋਂ 85 ਪੈਸੇ ਦੇ ਨੇੜੇ ਟਾਇਰ ਹੈਗੇ ਆ। ਤੇ ਬਾਕੀ
ਰੰਗ ਪੇਂਟ ਸਾਰਾ ਰੀਨ ਵਾਲਾ, ਮੈਸੀ ਵਾਲੀ ਰੇਸ ਲੱਗੀ ਪੈਰ ਵਾਲੀ।
ਲਓ ਮਿੱਤਰੋ, ਦੇਖ ਮੈਸੀ ਵਾਲੀ ਪੈਰ ਰੇਸ, ਮਰਗਾੜ ਮੁੜ ਕਿਤੋਂ ਵੀ ਰਸਟ ਪ੍ਰੂਫ ਆ ਸਾਰਾ, ਮਤਲਬ ਕਿ ਗਲਿਆ ਗੁਲਿਆ ਕਿਤੋਂ ਨਹੀਂਗਾ।
ਮਗਰਾੜ ਮਗਰੂੜ ਸਾਰੇ ਲੱਗੇ ਮੂਹਰੇ ਟਰੈਕਟਰ ਦੇ, ਸ਼ੌਂਕ ਬੰਪਰ ਬੰਪਰ ਵਧੀਆ ਬਣਾਏ ਆ।
ਤੇ ਜਿੰਨਾ ਵੀ ਚੱਲਿਆ ਜੈਨੂਅਨ ਦੇ ਵਿੱਚ ਚੱਲਿਆ ਟਰੈਕਟਰ। ਬਾਕੀ ਦੇਖ ਸਕਦੇ ਆ, ਵਾਹ ਕੇ ਚੈੱਕ ਕਰਕੇ 2 ਘੰਟੇ ਚਲਾਓ, 3 ਘੰਟੇ ਚਲਾਓ, ਉਹ ਅਗਲੇ ਮਾਲਕ ਦੀ ਆ, ਸਾਈ ਕਰ ਲਵੇ ਤੇ ਵਾਹ ਕੇ 2-3 ਘੰਟੇ ਜਿੰਨਾ ਮਰਜ਼ੀ।
ਚਲਾਵੇ ਦਾ ਬਹੁਤ ਚੰਗਾ ਟਰੈਕਟਰ ਵੱਡੇ ਵੀਰ। ਹਾਂਜੀ। ਸਾਰਾ ਮੂਹਰੇ ਵਿਖਾਓ ਤੁਸੀਂ ਆ ਬੰਪਰ ਬੰਪਰ ਸ਼ੌਂਕ ਨਾਲ ਬਹੁਤ ਵਧੀਆ ਲਵਾਇਆ ਟਰੈਕਟਰ, ਸਾਂਭਿਆ ਬਹੁਤ ਆ ਟਰੈਕਟਰ।
ਲਓ ਮਿੱਤਰੋ, ਦੇਖ ਸਕਦੇ ਹੋ ਸ਼ੌਂਕ ਨਾਲ ਅਗਲੇ ਦਾ ਤਿਆਰ ਕਰਾਇਆ, ਸਾਂਭਿਆ ਫੁੱਲ ਸੀ ਟਰੈਕਟਰ। ਤੇ ਹੈਗਾ PB 13 ਦੇ ਵਿੱਚ ਨੰਬਰ।
ਹਾਂਜੀ।
ਤੇ ਮਾਡਲ ਦੀ ਗੱਲ ਕਰੀਏ, ਮਾਡਲ ਕਿੰਨਾ ਜੀ ਇਹ?
ਇਹ 92 ਆ ਜੀ।
ਅੱਛਾ, 92 ਮਾਡਲ। ਲਓ ਮਿੱਤਰੋ, 92 ਮਾਡਲ ਦੇ ਵਿੱਚ ਆ ਟਰੈਕਟਰ, ਰੰਗ ਵੱਲੋਂ ਜਮਾਂ ਜੈਨੂਅਨ ਰੰਗ ਆ। ਤੇ ਬਾਕੀ ਦੇਖ ਸਕਦੇ ਆ ਪਿਛਲੇ ਬੰਨੇ ਮਿਊਜ਼ਿਕ ਸਿਸਟਮ ਵੀ ਮਿੱਤਰੋ ਨਾਲ ਆ, ਚਾਲੂ ਕੰਡੀਸ਼ਨ ਦੇ ਵਿੱਚ ਆ ਮਿਊਜ਼ਿਕ ਸਿਸਟਮ, ਪੱਖੀ ਨਾਲ ਆ, ਪੱਖੀ ਵੀ ਲੱਗੀ ਹੋਈ ਆ। ਬਾਕੀ ਵੇਖ ਸਕਦੇ ਆ ਐਡਜਸਟੇਬਲ ਹੁੱਕ ਦੇ ਵਿੱਚ ਆ, ਦੇਖ ਸਕਦੇ ਆ 6 ਝਰੀਆ ਤੇ ਡੰਡਾ ਫੱਟੀ ਨਾਲ ਆ, ਵਾਹ ਕੇ ਚੈੱਕ ਕਰਕੇ ਲਿਆ ਜਿਓ ਮਿੱਤਰੋ। ਅੱਗੇ ਬਾਈ ਕਿਹੜੇ ਟਰੈਕਟਰ ਆ ਜੀ?
ਅੱਗੇ ਵੀ 3610 ਹੀ ਆ ਜੀ।
ਲਓ ਮਿੱਤਰੋ 3610, 3610 ਦੀ ਗੱਲ ਕਰੀਏ, ਇਹ 3610 ਆ ਗਿਆ ਫੋਰਡ ਵਾਲਿਆਂ ਦਾ।
ਇਹਦੇ ਵੀ ਟਾਇਰ ਬੈਕ ਸਾਈਡ ਬਹੁਤ ਪਏ ਆ ਟਾਇਰ।
ਤੇ ਅੱਗੇ ਆਪਾਂ ਇਹਦੀ ਗੱਲ ਕਰੀਏ ਡਿਮਾਂਡ ਕਿੰਨੀ ਹੈ ਇਹਦੀ? ਇਹ ਅੱਗੇ ਹੈਗਾ ਫੋਰਡ, ਜਿਹੜਾ ਆਪਾਂ ਗੱਲ ਕਰਦੇ ਹਾਂ ਫੋਰਡ ਬਾਰੇ, ਇਹਦੇ ਪਿਛਲੇ ਟਾਇਰ ਹੈਗੇ ਆ 13 ਦੇ, 13 6 28 ਦੇ ਟਾਇਰਾਂ ਦੇ ਵਿੱਚ ਆ, ਜਿੰਨਾ ਰੰਗ ਉੱਡਿਆ ਸਾਰਾ ਜੈਨੂਅਨ ਉੱਡਿਆ। ਬਾਕੀ ਦੇਖ ਸਕਦੇ ਆ ਕਿਤੇ ਕਲਮ ਤੱਕ ਨਹੀਂ ਲੱਗੀ ਮਿੱਤਰੋ ਟਰੈਕਟਰ ਦੇ, ਬਸ ਇੱਕ ਜਗ੍ਹਾ ਸਿਰਫ ਬੈਟਰੀ ਬਾਕਸ ਤੇ ਰੰਗ ਆ, ਕਿਉਂਕਿ ਉਹ ਬਾਹਰੋਂ ਵੱਖਰਾ ਲੱਗੇ ਗਲ ਜਾਂਦਾ ਨਾ, ਕਿਉਂਕਿ ਤਿਆਬ ਕਰਕੇ, ਹੋਰ ਕਿਤੇ ਨਹੀਂ, ਸਾਰਾ ਜੈਨੂਅਨ ਆ। ਤੇ ਬਾਕੀ ਦੇਖ ਸਕਦੇ ਆ। ਤੇ ਡਿਮਾਂਡ ਦੀ ਗੱਲ ਕਰੀਏ ਬਾਈ ਗੋਪੀ, ਡਿਮਾਂਡ ਕਿੰਨੀ ਹੈ ਇਹਦੀ?
ਡਿਮਾਂਡ ਤੂੰ ਵੇਖ ਲਾ ਵੀਰੇ, ਆ ਟਰੈਕਟਰ ਚੰਗੇ ਆ, ਰੀਨਲ ਸੋਹਣੇ ਟਰੈਕਟਰ ਆ। ਠੀਕ ਹੈ ਕਿ ਨਹੀਂ?
1.5 ਲੱਖ ਰੁਪਏ ਡਿਮਾਂਡ।
92 ਮਾਡਲ ਆ ਇਹ।
1.5 ਲੱਖ,
ਇਹਦਾ 1.45 ਆ ਜੀ।
1,45,000 ਰੁਪਏ ਡਿਮਾਂਡ ਆ ਮਿੱਤਰੋ।
ਹਾਂਜੀ, ਤੇ ਆਪਾਂ ਮਾਨਤਾਨ ਕਰ ਦਾਂਗੇ ਜੀ।
ਕਿੰਨੇ ਦਾ ਛੱਡ ਦਾਂਗੇ ਫਿਰ ਟਰੈਕਟਰ ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ?
35,000 ਦਾ ਟਰੈਕਟਰ ਹਾਂ ਨਾ ਹੀ ਹੈ ਵੀਰੇ।
ਲਓ ਵੀ ਮਿੱਤਰੋ ਚੱਕ ਲਓ ਆਫਰ, 1,35,000 ਦਾ 3610।
ਜੇ ਕਿਸੇ ਵੀਰ ਨੇ ਟਰੈਕਟਰ ਕਟਾਉਣਾ ਵਿੱਚ, ਕੱਟ ਲਾਂਗੇ ਵਿੱਚ ਜੀ।
ਹਾਂ, ਉਹ ਟਰੈਕਟਰ ਵੀ ਕੱਟ ਲੈਣਗੇ। ਤੇ ਬਾਕੀ ਤੁਸੀਂ ਦੇਖ ਸਕਦੇ ਆ ਫੋਰਡ 3610, ਜਿੰਨਾ ਚਿਰ ਮਰਜ਼ੀ ਵਾਹ ਲਿਓ, ਚੈੱਕ ਕਰ ਲਿਓ। ਜੇ ਕਿਸੇ ਨੂੰ ਬੈਟਰੀ ਬੂਟਰੀ ਵੱਲੋਂ ਕਿਸੇ ਕਿਸਮ ਦੀ ਸ਼ੰਕਾ ਹੋਈ, ਹਾਂ 2 ਘੰਟੇ 3 ਘੰਟੇ ਜਿੰਨਾ ਚਿਰ ਵਾਹ ਕੇ ਬਲੋ ਵੀ ਦਿਖਾ ਦੇ ਤਾਂ ਵੀ ਜ਼ਿੰਮੇਵਾਰ ਨਾ।
ਭੋਰਾ ਵੀ ਬਲੋ ਵੀ ਬੰਦਾ ਦਿਖਾ ਦੇਵੇ, ਦੋਨਾਂ ਟਰੈਕਟਰਾਂ ਦੇ ਵਿੱਚ ਬਲੋ ਵੀ ਹੋਵੇ, ਭੋਰਾ ਵੀ ਕੱਢ ਦੇਵੇ। ਹਾਂਜੀ।
ਤੇ ਇਹਦੀ ਡਿਮਾਂਡ ਦੀ ਗੱਲ ਕਰੀਏ, ਕਿੰਨੀ ਡਿਮਾਂਡ ਆਈ?
ਇਹਦਾ ਹੀ 1.45।
1,45,000 ਰੁਪਏ ਡਿਮਾਂਡ। ਕਿੰਨੇ ਦਾ ਛੱਡ ਦਾਂਗੇ ਫੋਰਡ ਜੀ?
1,35,000 ਦਾ ਹੀ ਦਵਾਂਗੇ ਬਈ। ਹਾਂ ਨਾ, ਟਾਇਰ ਟੂਰ ਚੰਗੇ ਆ ਟਰੈਕਟਰ, ਕਿਤੋਂ ਗਲਿਆ ਨਹੀਂ, ਕਿਤੋਂ ਪਲਿਆ ਨਹੀਂ, ਚਲਾਵੇ ਦਾ ਬਹੁਤ ਚੰਗਾ ਟਰੈਕਟਰ।
1 ਲੱਖ ਤੇ ਲਓ ਜੀ ਮਿੱਤਰੋ 1,35,000 ਦਾ ਲੈ ਜਾਓ ਫੋਰਡ 3610। ਤੇ ਇਹਦੀ ਡਿਮਾਂਡ ਕਿੰਨੀ ਸੀ ਇਹਦੇ?
ਇਹਦੀ 1.55 ਜੀ।
1,55,000 ਰੁਪਇਆ।
ਹਾਂਜੀ।
ਲਓ ਵੀ ਮਿੱਤਰੋ ਦੋਵੇਂ ਇੱਕੋ ਮਾਡਲ ਆ ਤੇ ਇੱਕੋ ਹੀ ਨੰਬਰ ਆ। ਇਹ PV 13 ਦੇ ਵਿੱਚ ਆ ਤੇ ਮਾਡਲ ਹੈਗਾ ਮੈਨੂੰ ਦਾ 92 ਮਾਡਲ, ਇਹ ਵੀ 92 ਮਾਡਲ।
92। ਇਹ ਵੀ 92।
ਬਸ ਥੋੜਾ ਜਿਹਾ ਰੰਗ ਪੇਂਟ ਵੱਲੋਂ ਆ, ਇਹਦਾ ਰੰਗ ਉਹ ਜੈਨੂਅਨ ਆ ਇਹਦਾ ਵੀ, ਤੇ ਇਹ ਥੋੜਾ ਸੰਭਾਈ ਵੱਲੋਂ ਵਰਤਿਆ ਗਿਆ ਟਰੈਕਟਰ।
ਹਾਂਜੀ।
ਇਹਦੀ ਡਿਮਾਂਡ ਦੀ ਗੱਲ ਕਰੀਏ ਕਿੰਨਾ ਛੱਡ ਦੋਗੇ?
1.55 ਜੀ, ਤੇ ਆਪਾਂ 1,45,000 ਦਾ ਟਰੈਕਟਰ ਦਵਾਂਗੇ।
1,55,000 ਰੁਪਇਆ। ਲਓ ਵੀ ਮਿੱਤਰੋ ਫੋਰਡ 3610 1,45,000 ਦਾ ਲੈ ਜਾਓ। ਜੇ ਕਿਸੇ ਭਰਾ ਨੂੰ 10,000 ਦੀ ਸ਼ੰਕਾ ਦੇ ਪਰਲਾ ਫੋਰਡ ਸਿਰਫ ਰੰਗ ਵੱਲੋਂ ਹੀ ਆ, ਦੋਵੇਂ ਵਾਹ ਕੇ ਜਿਹੜਾ ਜਿਹੜਾ ਪਸੰਦ ਆਉਂਦਾ।
ਟਰੈਕਟਰ ਰੀਨਲ ਆ ਨਾ, ਬਾਹਰ ਖੜਨੇ ਥੋੜਾ ਜਿਹਾ ਮੱਥੇ ਤੋਂ ਰੰਗ ਹੀ ਉੱਡਿਆ, ਬਾਕੀ ਦਾ ਵਿਖਾ ਦਿਓ ਤੁਸੀਂ ਕਿੰਨਾ ਸੋਹਣਾ ਰੰਗ ਪਿਆ ਵੀ।
ਹਾਂ ਬਾਕੀ ਤਾਂ ਜੈਨੂਅਨ ਸਾਰਾ ਜਿੰਨਾ ਪਿਆ, ਇਹ ਬਾਹਰ ਖੜਨੇ ਅਗਲੇ ਬੰਨੇ ਉਹ ਰੰਗ ਉੱਡ ਗਿਆ।
ਹਾਂਜੀ।
ਬਾਕੀ ਤੁਸੀਂ ਮੜਗਾੜਾਂ ਬੂੜਾਂ ਤੇ ਸਾਰਾ ਜੈਨੂਅਨ ਨਾਲ ਦੇ ਮੜਗਾੜ ਆ, ਸੁੱਕਾ ਜਮਾ।
ਥੱਲੇ ਪੱਲਿਆਂ ਪੁੱਲਿਆਂ ਦੇ ਰੰਗ ਬਹੁਤ ਵਧੀਆ ਪਿਆ ਇੱਧਰ ਆਹ ਪੱਲਿਆਂ ਤੇ ਰੰਗ ਥੱਲਿਆਂ ਦੇ ਬਹੁਤ ਵਧੀਆ ਪਿਆ, ਕੱਲਾ ਮੱਥੇ ਤੋਂ ਹੀ ਆ ਥੋੜਾ ਜਿਹਾ ਉੱਡਿਆ।
ਹਾਂ ਇਹ ਵੀ ਦੇਖ ਸਕਦੇ ਆ ਸਾਰੇ ਪੱਲੇ ਪੁੱਲੇ ਜੈਨੂਅਨ ਰੰਗ, ਉਹ ਵੀ ਬਾਹਰ ਖੜਨ ਕਰ।
ਹਾਂਜੀ, ਜੇ ਕੋਈ ਵੱਡਾ ਬਾਹਰਲਾ ਕੋਈ ਬਾਈ ਕਵੇ ਵੀ ਦੇਵੇ ਨਾ ਵੀ ਆਹ ਮੱਥੇ ਦਾ ਥੋੜਾ ਕਰਾ ਦਿਓ, ਕੋਈ ਨਹੀਂ ਕਰਾ ਦਿਆਂਗੇ ਆਪਾਂ।
ਹਾਂ ਰੰਗ ਵੀ ਕਰਾ ਦੋਗੇ।
ਹਾਂ, ਆਪਾਂ ਤਾਂ ਨਹੀਂ ਕਰਾਉਂਦੇ ਵੀ ਟਰੈਕਟਰ ਸੋਹਣਾ ਲੱਗਦਾ ਹੈ।
ਹਾਂ ਟਰੈਕਟਰ ਜੈਨੂਅਨ ਸੋਹਣਾ ਲੱਗਦਾ ਵਾ, ਉਹ ਰੰਗ ਨਾਲ ਟਾਵਾਂ ਟੱਲਾ ਜਿਹਾ ਹੋਇਆ ਕੁਝ ਟਾਈਮ ਪੈ ਗਏ।
ਹਾਂਜੀ। ਹਾਂਜੀ, ਟਰੈਕਟਰ ਦੀ ਦੋਨੇ ਟਰੈਕਟਰ ਚਲਾਵੇ ਦੇ ਬਹੁਤ ਵਧੀਆ।
ਜਿੱਥੋਂ ਤੱਕ ਮਰਜ਼ੀ ਬਾਈ ਚਲਾਵੇ, ਕੋਈ ਵੀ ਵੀਰ ਮੇਰਾ ਆਵੇ।
ਠੀਕ ਹੈ ਜੀ।
ਜੇ ਕੋਈ ਪੁਰਾਣਾ ਟਰੈਕਟਰ ਵਿੱਚ ਦੇਣਾ ਚਾਹੁੰਦਾ, ਆਪਾਂ ਵਿੱਚ ਕੱਟਾਂਗੇ।
ਬਾਈ ਗੋਪੀ, ਨੰਬਰ ਦੱਸਿਓ ਆਪਦਾ ਤੇ ਪਿੰਡ ਦੱਸਿਓ ਆਪਦਾ।
ਆਪਣਾ ਪਿੰਡ ਹੈਗਾ ਵੀਰੇ ਲੁਹਾਰਾ, ਮੋਗਾ ਜ਼ਿਲ੍ਹਾ, ਬਾਬੇ ਦਾਮੂਸ਼ਾਲਾ ਪਿੰਡ ਆਪਣਾ।
ਅੱਛਾ, ਲੁਹਾਰਾ, ਬਾਬੇ ਦਾਮੂਸ਼ਾਲਾ ਮਿੱਤਰੋ ਪਿੰਡ ਆ, ਪਿੰਡ ਲੋਹਾਰਾ, ਜ਼ਿਲ੍ਹਾ ਮੋਗਾ। ਤੇ ਬਾਕੀ ਬਾਈ ਨਾਲ ਸੰਪਰਕ ਕਰਨਾ ਹੋਵੇ ਕਿ ਨੰਬਰ ਨੋਟ ਕਰ ਲਓ। ਬਾਈ, ਨੰਬਰ ਬੋਲਿਓ ਉਹਦਾ।
98558 29886।
98558 298।
86।
ਲਓ ਵੀ ਮਿੱਤਰੋ, ਸਵਾਦ ਲੈਣ ਵਾਲਾ ਕੋਈ ਭਰਾ ਫੋਨ ਨਾ ਲਾਵੇ, ਠੀਕ ਆ ਨਾ? ਜਿਹਨੇ ਕਿਸੇ ਟਰੈਕਟਰ ਬਾਰੇ ਜਾਣਕਾਰੀ ਜਾਂ ਖਰੀਦਣਾ ਹੋਵੇ ਜਾਂ ਕਿਸੇ ਨੇ ਟਰਾਈ ਲੈਣਾ ਹੋਵੇ, ਪਿੰਡ ਫੋਨ ਆ ਜੇ। ਕਿਸ ਦਿਨ ਤੋਂ ਕਿਸ ਦਿਨ ਤੱਕ?
ਜਦੋਂ ਮਰਜ਼ੀ ਘਰੇ ਆ ਜਾਓ ਵੀਰੇ, ਘਰੇ ਹੀ ਹੁੰਦੇ ਆਪਣੇ ਟਰੈਕਟਰ ਸਾਰੇ।
ਜਦੋਂ ਮਰਜ਼ੀ ਮਿੱਤਰੋ ਘਰੇ ਆ ਜਾ, ਪਹਿਲਾਂ ਫੋਨ ਕਰ ਲਿਓ 2 ਘੰਟੇ ਪਹਿਲਾਂ, ਫੇਰ ਫੋਨ ਕਰਕੇ।
ਸਾਰਾ ਮਾਲ ਆਪਣਾ ਘਰੇ ਹੀ ਖੜਾ, ਵਿਖਾ ਦਿਓ ਭਾਵੇਂ ਕੋਈ, ਆਪਾਂ ਐ ਨਹੀਂ ਕਹਿਣਾ ਕਹਿਣ ਨੂੰ ਵੀ ਅਸੀਂ ਘਰੇ ਆ ਹਨਾ, ਕੰਮ ਕਰਦੇ ਆ ਬਈ ਇਹ ਆਪਾਂ ਜਦੋਂ, ਠੀਕ ਹੈ ਕਿ ਨਹੀਂ?
ਲਓ ਵੀ ਮਿੱਤਰੋ, ਦੇਖ ਸਕਦੇ ਆ ਸਾਰੇ ਟਰੈਕਟਰ, ਜਿਵੇਂ ਫੋਰਡ 3600 ਹੋਇਆ ਜਾਂ ਕਿ 3600 ਤਿਆਰ ਕਰਾਉਣਾ ਹੋਇਆ, ਜਿਵੇਂ ਬਾਜ਼ੀਆਂ ਬੂਜੀਆਂ ਵਾਲਾ, ਵਧੀਆ ਬਾਈ, ਜਮਾਂ ਸੁੱਕਾ ਪਿਆ ਟਰੈਕਟਰ। ਤੇ ਇਦੋਂ ਗਾਂਹ ਗੱਲ ਕਰੀਏ, ਸੋਨਾਲੀਕਾ 35 ਆ ਗਿਆ ਤੇ ਗਾਂਹ ਆ ਗਿਆ ਵਾ ਆਪਣਾ ਸਵਰਾਜ 735।
ਹਾਂਜੀ।
ਲਓ ਵੀ ਸਾਰੇ ਟਰੈਕਟਰ ਬਾਈ ਦੇ ਘਰੇ ਖੜੇ ਆ। ਬਾਈ, ਇੱਕ ਵਾਰ ਹੋਰ ਨੰਬਰ ਦੱਸ ਦਿਓ।
98558 29886।
98558 298 86।
86।
ਲਓ ਵੀ ਮਿੱਤਰੋ, ਇਹ ਨੰਬਰ ਤੇ ਕਾਲ ਕਰਕੇ ਕਿਸੇ ਵੀ ਟਰੈਕਟਰ ਬਾਰੇ ਜਾਣਕਾਰੀ ਲੈ ਸਕਦੇ ਆ। ਬਸ ਬੇਫਾਲਤੂ ਕੋਈ ਭਰਾ ਫੋਨ ਨਾ ਲਾਵੇ ਤੇ ਕਿਸੇ ਵੀ ਟਰੈਕਟਰ ਬਾਰੇ ਜੋ ਕਿਸੇ ਨੇ ਖਰੀਦਣਾ ਹੋਵੇ ਤੇ 2 ਘੰਟੇ ਪਹਿਲਾਂ ਫੋਨ ਕਰਕੇ ਘਰੇ ਆ ਕੇ ਵਾਹ ਕੇ ਚੈੱਕ ਕਰਕੇ, ਜਿੰਨਾ ਟਾਈਮ 2 ਘੰਟੇ ਜਿੰਨਾ ਚਿਰ ਜੀ ਕਰਦਾ ਵਾਹ ਕੇ ਚੈੱਕ ਕਰਕੇ ਲਿਜਾ ਸਕਦੇ। ਧੰਨਵਾਦ ਜੀ। ਵੀਡੀਓ ਨੂੰ ਸ਼ੇਅਰ ਕਰ ਦਿਓ, ਥੋੜਾ ਬਹੁਤਾ ਹੋਰ ਮਾਨਤਾਨ ਕਰ ਦਾਂਗੇ ਜਿਹੜਾ ਵੀਡੀਓ ਸ਼ੇਅਰ ਕਰਕੇ ਕੋਈ।
ਕਰ ਦਿਆਂਗੇ, ਕੋਈ ਨਹੀਂ ਮਾਫ।
ਲਓ ਵੀ ਮਿੱਤਰੋ, ਜਿਹੜਾ ਵੀਡੀਓ ਸ਼ੇਅਰ ਕਰੇਗਾ ਥੋੜਾ ਬਹੁਤਾ ਬਾਈ ਮਾਨਤਾਨ ਹੋਰ ਕਰ ਦਿੰਦੇ। ਧੰਨਵਾਦ ਜੀ।